ਉੱਥੇ ਆ ਜਾ। ਕਿੰਨੇ ਕੁ ਟਾਈਮ 'ਚ ਪਹੁੰਚ ਗਏ? ਕਿੱਥੇ ਕੁ ਪਹੁੰਚੇ? ਕਿੱਥੇ ਕੁ ਪਹੁੰਚੇ ਆ ਫੇਰ ਵੀ ਤੁਸੀਂ?
ਯੂਸਫ, ਤੇਰੇ ਕੋਲ ਹੈ ਨਾ ਇਹ?
ਉਹ ਗਰਮ ਕਰ, ਧੂੰਆਂ ਮਾਰਨ ਡਿਆ ਉਹ।
ਹੈਲੋ। ਠੀਕ, ਠੀਕ। ਉਹ ਵੇਖ ਲੈ, ਸੁੱਤੇ ਹੀ ਰਹਿ ਗਏ, ਰਾਤ ਦਾ ਪਾਣੀ ਇੱਥੇ ਨਹੀਂ, ਉਹ ਵੇਖ ਬਿਸਤਰਾ ਉੱਥੇ ਲੱਗਾ ਈ।
ਉਹ ਬੰਦਾ, ਉਹਨੂੰ ਪੁੱਛ ਲਓ, ਜਾਣਾ ਉਹਨੇ।
ਇੱਥੇ ਹੀ ਹੈ ਨਾ।
ਉਹ ਜਾਣਾ, ਉਹ ਜਾਣਾ ਪਿੰਡ।
ਇੱਥੇ ਇੱਥੇ ਰੱਖਿਆ ਭਾਈ।
ਉਹਨਾਂ ਨੂੰ ਬਿਠਾ। ਹੈਗਾ ਰਾਤ ਦਾ।
ਇਹ ਚਾਰਾ ਵਧੀਆ ਬਣ ਜਾਣਾ, ਕੁਝ ਨਹੀਂ ਰਹੇਗਾ। ਨਹੀਂ, ਉਹ ਨਹੀਂ ਮਿਲਦਾ। ਉਹ ਤਾਂ ਕੱਢਿਆ ਗਿਆ। ਆਹ ਪਾਣੀ ਗੰਦਾ ਜਿਹੜਾ ਨਾ, ਇਹਨੇ ਖੜਿਆ ਸੀ। ਝੋਨਾ ਤੂੰ ਕਦੀ ਆਇਆ ਨਹੀਂ ਕਿ 25 ਕਿੱਲੇ ਝੋਨਾ ਜਿਹੜਾ ਨਾ ਇਹਦਾ ਥੱਲੇ ਆ। ਓਏ ਹੋਏ।
ਝੋਨਾ ਵੀ ਮਰ ਜਾਣਾ। ਆਹ ਇੱਧਰ ਖੱਬੇ ਸੱਜੇ।
ਸਹੀ ਗੱਲ ਭਾਜੀ।
ਸੱਜੇ ਨੂੰ। ਆਹ ਝੋਨੇ ਦੇ ਸੈਂਟਰ 'ਚ। ਝੋਨਾ ਵੀ ਮਰਨਾ। ਝੋਨੇ ਨੂੰ ਭੈਣ ਚੋਦ ਨੂੰ ਆਫਤ ਬੜੀ ਆਈ।
ਇੱਧਰ ਦੇਖੋ ਭਾਈ ਖੁੰਬੇ ਆ ਉਹ ਥੱਲੇ ਨੂੰ।
ਕੁਰ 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 ਕੁਰ।
ਮਿਲ ਗਏ ਜੀ, ਮਿਲ ਗਏ, ਮਿਲ ਗਏ ਸਾਹਿਬ।
Operation Baba Deep Singh Sewa Dal
ਨਹੀਂ, ਮੁੜ ਪਏ ਆ, ਪਿੱਛੇ ਨੂੰ ਮੁੜ ਪਏ।
ਉਹ ਦੂਜੀ ਬੋਟਾਂ ਉਧਰ ਆ, ਦੋ ਬੋਟਾਂ ਅਬਦੁੱਲਾਪੁਰ ਪਿੰਡ ਦੇ ਵਿੱਚ
ਨਹੀਂ, ਉਹ ਜੋ ਦੂਸਰੀ ਕਿਸ਼ਤੀ ਵਾਲੇ ਨੇ ਤੁਰੇ ਲੈ ਕੇ ਆਉਣ ਡਿਆ।
ਆ। ਤੇ ਸਾਡੀ ਟੀਮ ਜਿਹੜੇ ਦੇਖਦੇ ਪਏ
ਥੱਲੇ ਨੂੰ, ਥੱਲੇ ਨੂੰ ਵਿੱਚ।
ਇਹ ਪਾਣੀ ਡੂੰਘਾ ਭਾਜੀ ਇੱਧਰ।
ਪਾਣੀ ਆਉਂਦੇ ਤੇ
ਪਾਣੀ ਡੂੰਘਾ ਹੈ, ਜਾਣ ਦਿਓ। ਆਹ ਸਗੋਂ ਉੱਚਾ, ਉਹ ਨੀਵਾਂ ਹੈ।
ਇਹਨੂੰ ਆ ਜਾਣ ਵਿੱਚ ਉਹਦੇ।
ਨਹੀਂ ਨਹੀਂ, ਕੁਛ ਨਹੀਂ, ਇਹ ਨਾਲ ਹੀ ਆਏ ਥੱਲੇ ਬਹਿ ਜਾਣਾ।
ਇਹ ਨਹੀਂ ਬਚਣੇ।
ਮੈਂ ਕਿਹਾ ਵੀ ਬੂਟੇ ਨੂੰ ਮੈਂ ਕਿਹਾ ਤਾਂ ਬੜਾ
ਨਹੀਂ, ਤੂੰ ਬੜਾ ਕਿਹਾ ਭਾਜੀ ਮੈਨੂੰ, ਤੇਰੇ ਨੂੰ ਕੋਈ ਸ਼ੱਕ ਨਹੀਂ।
ਵੀ ਆ ਜਾਓ ਯਾਰ, ਮੁੰਡੇ ਭੇਜ ਦੇ ਭੈਣ।
ਬਿਮਾਰੀ ਜਿਹੜੀ ਸਾਨੂੰ ਤੈਨੂੰ ਦੱਸਿਆ ਵੀ ਇਹਦੇ ਬਾਕੀ ਤੇ ਖਤਮ ਹੋ ਗਿਆ, ਚੱਲ ਤੇਰੇ ਵਾਲਾ ਬਚਾ ਲਈਏ 4 ਕਿੱਲੇ ਪਾਣੀ।
ਕਹਿੰਦਾ ਮੈਂ ਕਰਦਾ ਪਤਾ ਐਮਐਲਏ ਆਪ ਆਇਆ ਜੀ ਹੁਣ।
ਅੱਛਾ, 10 ਕਿੱਲੇ ਝੋਨਾ।
ਮੈਂ ਕੀਤੀ ਐਮਐਲਏ ਨਾਲ ਗੱਲ।
ਹਾਂਜੀ।
ਇਹ ਬਾਪੂ ਤੇਰਾ ਹੱਥਾਂ ਇਹੋ ਹੀ ਕੰਮ, ਤੂੰ ਨੀ ਮਰਨੋਂ ਡਰਦਾ।
ਬਾਪੂ ਦੇ ਕਾਹਦਾ ਵਾਸਤੇ ਗੱਲ ਹੈ।
ਚੱਲ ਵੜ ਵੜ।
ਆ ਜਾ ਬਾਪੂ, ਆ ਜਾ ਹੁਣ, ਆ ਜਾ, ਆ ਜਾ ਬਾਪੂ, ਆ ਜਾ,
ਉਹ ਲੈ ਆਓ ਦੀ ਉਹਦਾ ਭਾਜੀ ਵਾਲੇ ਬੰਨੇ ਨੂੰ, ਭਾਜੀ ਵਾਲੇ ਬੰਨੇ ਨੂੰ।
ਲਾ ਦੀ ਉਤਰ ਕੇ ਤੇਰੇ।
ਆ ਜਾ, ਆ ਜਾ, ਇੱਧਰ ਦੀ ਆਓ ਬਾਪੂ, ਫੜ ਲਾ, ਫੜ ਲਾ, ਆ
ਆ, ਇੱਧਰ ਦੀ ਆ, ਇੱਧਰ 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 ਇੱਧਰ
ਗਿਆ।
ਫੜ ਲਾ ਕੋਈ ਬੂਟ ਫੜ ਲਾ, ਆ ਜਾ ਹੁਣ, ਆ ਜਾ।
ਬਾਈਕ ਖਿਲਾਰੀ। ਨਹੀਂ, ਇੱਥੇ ਆ, ਇੱਥੇ ਇੱਥੇ ਆ ਜਾ।
ਕੱਲ ਦੇ ਬੰਦੇ ਫਸੇ ਕੱਲ ਜਦੋਂ ਦਾ ਪਾਣੀ ਆਇਆ ਉਦੋਂ ਦੇ ਪਏ ਕੱਢ ਕੇ
ਆਈ ਨਹੀਂ ਉਹ ਵੇਖ।
ਆ ਸਿੱਟ ਦੋ।
ਲੈ ਕੇ ਹੁਣ ਜਾਵਾਂਗੇ। ਆ ਇੱਥੋਂ ਪਰਿਵਾਰ ਕੱਢ ਕੇ ਲੈ ਕੇ
ਬਾਜੂ ਲੈ ਜੀ।
ਬਾਈਕ ਲੈ ਆ।
ਟਾਹਲੀ ਪਿੰਡ ਦੇ ਵਿੱਚ ਰੈਸਕਿਊ ਸਾਡੀਆਂ ਜਿਹੜੇ ਪਾਸੇ ਬੋਟਾਂ ਆਉਂਦੀਆਂ।
ਨਹੀਂ ਨਹੀਂ, ਪਾਣੀ ਲੱਥੇਗਾ ਲੈ ਜਾਂਗੇ, ਕੋਈ ਨਹੀਂ, ਅੱਗੇ ਵੀ ਫਿਰ ਲੈ ਗਏ, ਬਾਹਰ ਲੈ ਜਾਂਗੇ, ਪਾਣੀ ਦਾ ਲਾ ਲਈਏ ਹਿਸਾਬ।
ਬਹਿ ਗਿਆ।
ਚਲੋ ਚਲੋ।
ਉਹ ਦੋ ਵਾਰਾਂ ਦੇ ਅੱਗੇ ਖੜੀ ਹੈ, ਉੱਥੋਂ ਨਹੀਂ ਹੋਣਾ ਇੱਥੇ।
ਕੱਟੀ ਮਾਰ ਲਈ ਉੱਥੇ।
ਇਹ ਇੱਕ ਕੱਟੀ ਉੱਥੇ ਸੱਪ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੈਸਕਿਊ ਆਪਰੇਸ਼ਨ ਚਾਲੂ ਆ। ਟਾਹਲੀ ਪਿੰਡ ਦੇ ਵਿੱਚ 13-14 ਬੰਦੇ ਫਸ ਚੁੱਕੇ ਆ, ਜਿਨ੍ਹਾਂ ਨੂੰ ਕੱਢਣ ਜਾ ਰਹੇ ਆ। ਰਾਤ ਮੁਕੇਰੀਏ ਸੀਗੇ ਤੇ ਹੁਣ ਜਿੱਥੇ ਕੱਢ ਕੇ, ਇੱਥੋਂ ਕੱਢ ਕੇ ਪਹਿਲਾਂ ਅਬਦੁੱਲਾਪੁਰ ਕੱਢ ਕੇ ਆਏ ਆ, ਹੁਣ ਟਾਹਲੀ ਪਿੰਡ ਚੋਂ ਫੋਨ ਆਏ ਸੀ। ਇੱਥੇ ਤੇ ਸਾਡੀਆਂ 23 ਵੀ ਸੇਵਾਵਾਂ ਚੱਲੀਆਂ। ਹੁਣ ਜਿਹੜਾ ਐਤਕੀ ਫਿਰ 13-14 ਬੰਦੇ ਡੇਰਿਆਂ 'ਚ ਫਸੇ ਹੋਏ ਆ, ਉਹਨਾਂ ਨੂੰ ਕੱਢਣ ਜਾ ਰਹੇ ਆ। ਬਣੇ ਰਹੋ, ਤੁਹਾਨੂੰ ਜ਼ਰੂਰ ਦਿਖਾ ਲਾਂਗੇ ਕਿੱਦਾਂ ਕਿੱਦਾਂ ਕੱਢ ਕੇ ਰੈਸਕਿਊ ਕਰਾਂਗੇ।
ਇਹਦੇ ਇੱਕ ਤਾਂ ਗਾੜੀ ਉਹ ਉੱਚਾ ਹੁੰਦਾ।